ਪੰਜ ਧੀਆਂ ਨੇ, ਪਹਿਲਾਂ ਤਾਂ ਇਹ ਦੱਸੋ ਪੰਜ ਧੀਆਂ ਦਾ ਪਿਓ ਕਿੰਨਾ ਫੱਕਰ ਮਹਿਸੂਸ?
ਬਹੁਤ ਜ਼ਿਆਦਾ ਹੈ ਜੀ, ਦੁਨੀਆ ਦਾ ਸਭ ਤੋਂ ਅਮੀਰ ਬੰਦਾ ਜੀ, ਪੰਜ ਘਰ ਵਾਸਤੇ ਆ। ਇੱਕ ਅੱਧਾ ਭਚੰਗੀ ਹੁੰਦਾ ਚਲੋ, ਜੇ ਉਹ ਨਸ਼ੇ ਪੱਤਿਆਂ ਲਾ ਜਾਂਦਾ ਉਹ ਹੁੰਦਾ। ਹੁਣ ਮਾਲਕ ਨੇ ਪੰਜ ਘਰ ਵਾਸਤੇ ਕਰਤੇ ਆ ਜੀ।
ਕਹਿੰਦੇ ਆ ਜੀ ਕੁੜੀਆਂ ਹੁੰਦੀਆਂ ਨੇ, ਪਿਓ ਦੇ ਸਿਰ ਤੇ ਬਹੁਤ ਜ਼ਿਆਦਾ ਭਾਰ ਹੁੰਦੇ, ਉਹਨਾਂ ਦੇ ਵਿਆਹ ਵੇਲੇ ਬਹੁਤ ਸੋਚਣਾ ਪੈਂਦਾ, ਕਰਜ਼ਾ ਲੈਣਾ ਪੈਂਦਾ। ਲੱਗਦਾ ਕੁਝ ਅੱਜ ਦੇ ਟਾਈਮ ਦੇ ਵਿੱਚ?
ਵੀ ਜੇ ਹੁਣ ਨਜਾਇਜ਼ ਆਪਾਂ ਫਿਊਲ ਤੋਂ ਖਰਚੇ ਕਰਾਂਗੇ ਫਿਰ ਤਾਂ ਲੱਗਣਗੇ ਜੀ। ਹੁਣ ਆਪਣੇ ਬੱਚਿਆਂ ਬਾਰੇ ਸੋਚਿਆ ਵੀ ਵਿਆਹੁਣੀਆਂ ਨੇ ਤਾਂ ਨਿਹੰਗ ਸਿੰਘ ਤਿਆਰ ਬਰ ਤਿਆਰ ਨਾਲ ਵਿਆਹੁਣੀਆਂ ਨੇ, ਕਿਸੇ ਨਾਲ ਨਹੀਂ ਜੀ। ਹੁਣ ਮੁੰਡੇ ਦਾ ਬਾਹਰੋਂ ਰਿਸ਼ਤਾ ਵੱਡੀ ਕੁੜੀ ਨੂੰ ਆਉਂਦਾ ਸੀਗਾ ਜੀ, ਅਸੀਂ ਨਾਲੇ ਨਾ ਕਰਤਾ ਵੀ ਨਹੀਂ ਜੀ। ਕਿਉਂ ਜੀ? ਬਾਣੀ ਨਾਲ ਅਸੀਂ ਬੱਚਿਆਂ ਨੂੰ ਬਾਣੀ ਨਾਲ ਜੋੜਿਆ ਤਾਂ ਗਾਂਹ ਬਾਣੀ ਬਾਣੇ ਨਾਲ ਜੁੜੇ ਵਾਲੇ ਸਿੰਘ ਸਾਨੂੰ ਗਾਂਹ ਚਾਹੀਦਾ ਹੈ। ਜੇ ਆਪਾਂ ਹੁਣ ਆਪ ਜਿਵੇਂ ਖਰਚੇ ਆਪ ਵਧਾਉਂਦੇ ਵੀ ਕਦੇ ਆਹ ਚੀਜ਼ਾਂ ਬੱਚਿਆਂ ਨੂੰ, ਫਿਰ ਉਨੀ ਉਹ ਤਾਂ ਕਰਜ਼ੇ ਚੱਕਣੇ ਪੈਣਗੇ ਜੀ।
ਅੱਛਾ ਭਾਜੀ, ਪਹਿਲੇ ਘਰ ਦਾ ਖਰਚਾ ਮਤਲਬ ਵਧੀਆ ਤਰੀਕੇ ਨਾਲ ਚੱਲਦਾ?
ਹਾਂਜੀ, ਘਰ ਦਾ ਖਰਚਾ ਮਾਲਕ ਵੱਲੋਂ ਵਧੀਆ ਤਰੀਕੇ ਨਾਲ, ਬਾਕੀ ਸਿੰਘਣੀਆਂ ਨਾਲ ਪੂਰਾ ਸਾਥ ਦਿੰਦੇ ਆ ਜੀ, ਬੇਟੀਆਂ ਵੀ ਪੂਰਾ ਸਾਥ ਦਿੰਦੀਆਂ ਜੀ। ਹੁਣ ਵੱਡੀ ਬੇਟੀ ਹੈ ਜੀ, ਉਹ ਸਿਲਾਈ ਦਾ ਕੰਮ ਸਿੱਖਦੇ ਪਏ ਆ ਜੀ, ਤੇ ਜਿਵੇਂ ਕਢਾਈ ਕਢੂਈ ਦਾ ਕੋਈ ਵੀ ਕੰਮ ਹੁੰਦਾ ਨਾਲ ਆਪਣੀ ਮੰਮੀ ਦੇ ਉਹ ਹੱਥ ਵਟਾਉਂਦੇ, ਜੋ ਵੀ ਘਰੇ ਖਰਚਾ ਹੁੰਦਾ ਨਾਲ ਸੀਮਿਤ ਸਹਾਇਤਾ ਕਰਦੇ ਆ ਜੀ।
ਪੰਜ ਕੁ ਧੀਆਂ ਨੇ, ਇੱਕ ਮੁੰਡਾ ਵੀ ਹੋਣਾ ਚਾਹੀਦਾ। ਹਮੇਸ਼ਾ ਦੇਖਿਆ ਜਾਂਦਾ ਜੇ ਕੁੜੀ ਦੋ ਹੋ ਗਈਆਂ ਤੇ ਹਮੇਸ਼ਾ ਸਾਰੇ ਇਦਾਂ ਦੇ ਮਤਲਬ ਤਾਨੇ ਮਾਰਦੇ, ਦੋ ਕੁੜੀਆਂ ਇੱਕ ਮੁੰਡਾ ਹੋਰ ਹੋਣਾ।
ਕਿਉਂ ਹੁਣ ਆਪਣਾ ਬੱਚਾ ਵਾ ਜੀ, ਇਹ ਸ਼ੇ- ਬਿੱਲੀ ਮੰਗੇ ਆਪਾਂ ਲਿਆ ਦਾਂਗੇ, ਜੇ ਸ਼ੇਰ ਮੰਗੇ ਆਪਾਂ ਕਦੇ ਨਹੀਂ ਲਿਆ ਕੇ ਦੇ ਸਕਦੇ ਜੀ। ਲੋਕਾਂ ਨੇ ਅਕਾਲ ਪੁਰਖ ਤੋਂ ਆਪਾਂ ਬਹੁਤ ਕੁਝ ਮੰਗਦੇ ਆ, ਪਰ ਜੋ ਉਹਨੂੰ ਚੰਗਾ ਲੱਗਦਾ ਉਹਨੇ ਬੱਚਿਆਂ ਨੂੰ ਆਪਣੇ ਨੂੰ ਉਹ ਦੇਣਾ ਵਾ ਜੀ।
ਜਿੱਥੇ ਕਿ ਅੱਜ ਦੇ ਟਾਈਮ ਦੇ ਵਿੱਚ ਵੀ ਧੀਆਂ ਨੂੰ ਜਿਹੜਾ ਹੈ ਇੱਕ ਭਾਰ ਸਮਝਿਆ ਜਾਂਦਾ ਹੈ। ਕਹਿੰਦੇ ਜੇ ਜ਼ਿਆਦਾ ਧੀਆਂ ਹੋ ਗਏ ਤੇ ਸਾਨੂੰ ਜਿਹੜਾ ਆ ਉਹਨਾਂ ਦੇ ਵਿਆਹ ਟਾਈਮ ਸੋਚਣਾ ਪਊਗਾ। ਬਹੁਤ ਜ਼ਿਆਦਾ ਜਿਹੜੀਆਂ ਸਮਾਜਿਕ ਜਿਹੜੀ ਹੈ ਸਮਾਜ ਦੇ ਰਿਲੇਟਿਡ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਸਾਡੇ ਨਾਲ ਇੱਕ ਨਿਹੰਗ ਅ, ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਦਾ ਪਰਿਵਾਰ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੀ ਪੰਜ ਕੁੜੀਆਂ ਨੇ ਤੇ ਗਿਆਰਾਂ ਸਾਲ ਬਾਅਦ ਜਿਹੜੀਆਂ ਨੇ ਦੋ ਕੁੜੀਆਂ ਹੋਈਆਂ ਨੇ, ਤੇ ਸਾਰੀ ਗੱਲਬਾਤ ਜਾਣਦੇ ਆ ਤੇ ਕਰਦੇ ਆ। ਭਾਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਅਹ ਭਾਜੀ, ਸਭ ਤੋਂ ਪਹਿਲਾਂ ਮੈਂ ਅਹ ਪਰਿਵਾਰ ਤੁਹਾਡਾ ਇੱਥੇ ਮੌਜੂਦ ਹੈ, ਪੰਜ ਧੀਆਂ ਨੇ, ਪਹਿਲਾਂ ਤਾਂ ਇਹ ਦੱਸੋ ਪੰਜ ਧੀਆਂ ਦਾ ਪਿਓ ਕਿ- ਅਹ ਕਿੰਨਾ ਫੱਕਰ ਮਹਿਸੂਸ?
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਜ਼ਿਆਦਾ ਹੈ ਜੀ, ਦੁਨੀਆ ਦਾ ਸਭ ਤੋਂ ਅਮੀਰ ਬੰਦਾ ਜੀ, ਪੰਜ ਘਰ ਵਾਸਤੇ ਆ। ਇੱਕ ਅੱਧਾ ਭਚੰਗੀ ਹੁੰਦਾ ਚਲੋ, ਜੇ ਉਹ ਨਸ਼ੇ ਪੱਤਿਆਂ ਲਾ ਜਾਂਦਾ ਉਹ ਹੁੰਦਾ। ਹੁਣ ਮਾਲਕ ਨੇ ਪੰਜ ਘਰ ਵਾਸਤੇ ਕਰਤੇ ਆ ਜੀ, ਬਹੁਤ ਖੁਸ਼ੀ ਹੈ।
ਜੀ,
ਬਾਕੀ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਜੀ, ਕੋਈ ਹੈ ਨਹੀਂ, ਬਾਕੀ ਮਾਲਕ ਅੱਗੇ ਆਪੇ ਜੀ ਸਾਰਾ।
ਬਿਲਕੁਲ ਜੀ। ਕਹਿੰਦੇ ਆ ਜੀ ਕੁੜੀਆਂ ਹੁੰਦੀਆਂ ਨੇ, ਪਿਓ ਦੇ ਸਿਰ ਤੇ ਬਹੁਤ ਜ਼ਿਆਦਾ ਭਾਰ ਹੁੰਦੇ, ਉਹਨਾਂ ਦੇ ਵਿਆਹ ਵੇਲੇ ਬਹੁਤ ਸੋਚਣਾ ਪੈਂਦਾ, ਕਰਜ਼ਾ ਲੈਣਾ ਪੈਂਦਾ। ਲੱਗਦਾ ਕੁਝ ਅੱਜ ਦੇ ਟਾਈਮ ਦੇ ਵਿੱਚ ਏਦਾਂ ਦਾ?
ਨਹੀਂ ਜੀ, ਇਹ ਤਾਂ ਵੀ ਜੇ ਹੁਣ ਨਜਾਇਜ਼ ਆਪਾਂ ਫਿਊਲ ਤੋਂ ਖਰਚੇ ਕਰਾਂਗੇ ਫਿਰ ਤਾਂ ਲੱਗਣਗੇ ਜੀ। ਹੁਣ ਆਪਣੇ ਬੱਚਿਆਂ ਬਾਰੇ ਸੋਚਿਆ ਵੀ ਵਿਆਹੁਣੀਆਂ ਨੇ ਤਾਂ ਨਿਹੰਗ ਸਿੰਘ ਤਿਆਰ ਬਰ ਤਿਆਰ ਨਾਲ ਵਿਆਹੁਣੀਆਂ ਨੇ, ਕਿਸੇ ਨਾਲ ਨਹੀਂ ਜੀ। ਹੁਣ ਮੁੰਡੇ ਦਾ ਬਾਹਰੋਂ ਰਿਸ਼ਤਾ ਵੱਡੀ ਕੁੜੀ ਨੂੰ ਆਉਂਦਾ ਸੀਗਾ ਜੀ, ਅਸੀਂ ਨਾਲੇ ਨਾ ਕਰਤਾ ਵੀ ਨਹੀਂ ਜੀ। ਕਿਉਂ ਜੀ? ਬਾਣੀ ਨਾਲ ਅਸੀਂ ਬੱਚਿਆਂ ਨੂੰ ਬਾਣੀ ਨਾਲ ਜੋੜਿਆ ਤਾਂ ਗਾਂਹ ਬਾਣੀ ਬਾਣੇ ਨਾਲ ਜੁੜੇ ਵਾਲੇ ਸਿੰਘ ਸਾਨੂੰ ਗਾਂਹ ਚਾਹੀਦਾ ਹੈ।
ਜੀ।
ਇਸ ਕਰਕੇ ਨਾ ਕੋਈ ਸਾਨੂੰ ਦਹੇਜ ਦਾ ਵੀ ਅਸੀਂ ਦਹੇਜ ਦੇਣਾ, ਨਾ ਕੁਛ ਓਕਣਾ ਦਾ ਤਾਂ ਨਹੀਂ।
ਅੱਛਾ ਪ-
ਕਿਉਂ ਜੀ? ਜੇ ਆਪਾਂ ਹੁਣ ਆਪ ਜਿਵੇਂ ਖਰਚੇ ਆਪ ਵਧਾਉਂਦੇ ਵੀ ਕਦੇ ਆਹ ਚੀਜ਼ਾਂ ਬੱਚਿਆਂ ਨੂੰ, ਫਿਰ ਉਨੀ ਉਹ ਤਾਂ ਕਰਜ਼ੇ ਚੱਕਣੇ ਪੈਣਗੇ ਜੀ।
ਅੱਛਾ ਭਾਜੀ, ਪਹਿਲੇ ਤਾਂ ਇਹ ਦੱਸੋ ਘਰ ਦੇ ਹਾਲਾਤ ਕਿੱਦਾਂ ਦੇ ਨੇ? ਪੰਜ ਧੀਆਂ ਨੇ, ਘਰ ਦੇ ਹਾਲਾਤ ਕਿੱਦਾਂ ਚੱਲਦੇ ਨੇ?
ਹਾਲਾਤ ਤਾਂ ਆਪਣੇ ਘਰ ਦੇ ਮਾੜੇ ਆ ਜੀ, ਪਰ ਹੁਣ ਕੀ ਕਰੀਏ ਜੀ, ਮਾਲਕ ਵਧੀਆ ਰੋਟੀ ਪਾਣੀ ਦਿੰਦਾ ਜੀ, ਹੋਰ ਕੀ ਚਾਹੀਦਾ ਜੀ।
ਬਾਕੀ ਜਿਵੇਂ ਮਹਾਰਾਜ ਨੂੰ ਮਨਜ਼ੂਰ ਆ ਉਦਾਂ ਹੀ ਹੋਣਾ ਵਾ।
ਜਿੱਥੇ ਮਹਾਰਾਜ ਬਾਕੀ ਅਕਾਲ ਪੁਰਖ ਨੇ ਜਿੱਥੇ ਜੀ।
ਜਿੱਥੇ ਮਹਾਰਾਜ ਨੇ ਲੈ ਕੇ ਜਾਣਾ ਸਾਨੂੰ, ਉੱਥੇ ਸਾਨੂੰ ਮਨਜ਼ੂਰ ਆ ਸਾਨੂੰ।
ਹਾਂ, ਇੱਥੇ ਵੀ ਘਰ ਦਾ ਖਰਚਾ ਮਤਲਬ ਵਧੀਆ ਤਰੀਕੇ ਨਾਲ ਚੱਲਦਾ?
ਹਾਂਜੀ।
ਹਾਂਜੀ, ਘਰ ਦਾ ਖਰਚਾ ਮਾਲਕ ਵੱਲੋਂ ਵਧੀਆ ਤਰੀਕੇ ਨਾਲ, ਬਾਕੀ ਸਿੰਘਣੀਆਂ ਨਾਲ ਪੂਰਾ ਸਾਥ ਦਿੰਦੇ ਆ ਜੀ, ਬੇਟੀਆਂ ਵੀ ਪੂਰਾ ਸਾਥ ਦਿੰਦੀਆਂ ਜੀ। ਹੁਣ ਵੱਡੀ ਬੇਟੀ ਹੈ ਜੀ, ਉਹ ਸਿਲਾਈ ਦਾ ਕੰਮ ਸਿੱਖਦੇ ਪਏ ਆ ਜੀ, ਤੇ ਜਿਵੇਂ ਕਢਾਈ ਕਢੂਈ ਦਾ ਕੋਈ ਵੀ ਕੰਮ ਹੁੰਦਾ ਨਾਲ ਆਪਣੀ ਮੰਮੀ ਦੇ ਉਹ ਹੱਥ ਵਟਾਉਂਦੇ, ਜੋ ਵੀ ਘਰੇ ਖਰਚਾ ਹੁੰਦਾ ਨਾਲ ਸੀਮਤ ਸਹਾਇਤਾ ਕਰਦੇ ਆ ਜੀ।
ਜੀ, ਤੇ ਭਾਜੀ ਤੁਸੀਂ ਕੀ ਕਰਦੇ ਹੋ?
ਮੈਂ ਜੀ ਊਂ ਟਰੱਕ ਡਰਾਈਵਰ ਹਾਂ ਜੀ, ਫਿਲਹਾਲ ਆਹ ਹਫ਼ਤੇ ਕੁ ਤੋਂ ਪਹਿਲਾਂ ਸ਼ਰਧਾਈ ਦਾ ਕੰਮ ਤੁਰਿਆ ਜੀ। ਊਂ ਮੈਂ ਫੈਕਟਰੀ ਪਲਾਈਵੁੱਡ ਫੈਕਟਰੀ ਗੱਡੀ ਚਲਾਉਂਦਾ ਸੀਗਾ ਜੀ।
ਜੀ, ਅੱਛਾ, ਕਦੇ ਇਦਾਂ ਦਾ ਹੋਇਆ ਹੈ, ਟੌਂਟਿੰਗ ਵੱਜਦੀ ਹੈ ਕਿ ਪੰਜ ਕੁ ਧੀਆਂ ਨੇ, ਇੱਕ ਮੁੰਡਾ ਵੀ ਹੋਣਾ ਚਾਹੀਦਾ?
ਤੇ
ਹਮੇਸ਼ਾ ਦੇਖਿਆ ਜਾਂਦਾ ਜੇ ਕੁੜੀ ਦੋ ਹੋ ਗਈਆਂ ਤੇ ਹਮੇਸ਼ਾ ਸਾਰੇ ਇਦਾਂ ਦੇ ਮਤਲਬ ਤਾਨੇ ਮਾਰਦੇ, ਦੋ ਕੁੜੀਆਂ ਇੱਕ ਮੁੰਡਾ ਹੋਰ ਹੋਣਾ ਚਾਹੀਦਾ ਹੈ।
ਨਹੀਂ ਜੀ, ਕਦੇ ਦਿਲ 'ਚ ਨਹੀਂ ਆਈ ਹੈਗੀ, ਕਿਉਂਕਿ ਅਕਾਲ ਪੁਰਖ ਤੋਂ ਆਪਣੇ ਤੋਂ ਸਮਝਦਾਰ ਉਹ ਆ ਜਿਹਨੇ ਐਡੀ ਸ੍ਰਿਸ਼ਟੀ ਰਚੀ ਹੋਈ ਹੈ ਜੀ।
ਜੀ।
ਕਿਉਂਕਿ ਹੁਣ ਆਪਣਾ ਬੱਚਾ ਵਾ ਜੀ, ਇਹ ਸ਼ੇ- ਬਿੱਲੀ ਮੰਗੇ ਆਪਾਂ ਲਿਆ ਦਾਂਗੇ, ਜੇ ਸ਼ੇਰ ਮੰਗੇ ਆਪਾਂ ਕਦੇ ਨਹੀਂ ਲਿਆ ਕੇ ਦੇ ਸਕਦੇ ਜੀ।
ਬਿਲਕੁਲ।
ਲੋਕਾਂ ਨੇ ਅਕਾਲ ਪੁਰਖ ਤੋਂ ਆਪਾਂ ਬਹੁਤ ਕੁਝ ਮੰਗਦੇ ਆ, ਪਰ ਜੋ ਉਹਨੂੰ ਚੰਗਾ ਲੱਗਦਾ ਉਹਨੇ ਬੱਚਿਆਂ ਨੂੰ ਆਪਣੇ ਨੂੰ ਉਹ ਦੇਣਾ ਵਾ ਜੀ।
ਨਹੀਂ, ਸਾਡੇ ਮਨ ਸਾਡੇ ਮਨ 'ਚ ਨਹੀਂ ਹੈਗਾ ਵੀ ਅਸੀਂ
ਜੀ।
ਆਪਾਂ ਤਾਂ ਮੰਗਣ ਨੂੰ ਬਹੁਤ ਕੁਝ ਮੰਗਦੇ ਆ ਜੀ।
ਸਾਡੇ ਮਨ 'ਚ ਨਹੀਂ ਹੈਗਾ ਵੀ ਅਸੀਂ ਹਾਂ ਵੀ ਅਸੀਂ ਕਹੀਏ ਸਾਨੂੰ ਮੁੰਡੇ ਦੀ ਆ। ਸਾਨੂੰ ਜੋ ਸਾਨੂੰ ਮਹਾਰਾਜ ਨੇ ਸਾਨੂੰ ਦੇ ਸਾਨੂੰ ਵਧੀਆ, ਸਾਨੂੰ ਇਸੇ ਵਿੱਚ ਹੀ- ਅਸੀਂ ਇਹਦੇ ਵਿੱਚ ਹੀ ਅਸੀਂ ਖੁਸ਼ ਹਾਂ ਅਸੀਂ।
ਕਿਉਂ ਜੀ, ਇੱਕ ਮਾਂ ਨੇ ਸਾਨੂੰ ਆਪ,
ਕੀ ਬਾਤ ਹੈ।
ਇੱਕ ਮਾਂ ਨੇ ਮੈਨੂੰ ਵੀ ਜਨਮ ਦਿੱਤਾ, ਫਿਰ ਮੈਂ ਧੀਆਂ ਦਾ ਕਿਉਂ ਮਾੜਾ ਸੋਚਾਂ ਵੀ ਮੈਨੂੰ ਮੁੰਡਾ ਹੋਣਾ ਚਾਹੀਦਾ ਨਾ, ਕਦੇ ਵੀ ਨਹੀਂ।
ਬਿਲਕੁਲ।
ਬਾਕੀ।
ਅੱਛਾ, ਗਿਆਰਾਂ ਸਾਲ ਬਾਅਦ ਇਹ ਤੁਹਾਡੀ ਧੀਆਂ ਹੋਈਆਂ ਨੇ, ਇਸ ਬਾਰੇ ਕੀ ਲੱਗਦਾ ਸੀ ਵੀ ਧੀਆਂ ਆ ਗਈਆਂ ਨੇ? ਕੁਝ ਲੋਕਾਂ ਨੇ ਗਲਤ ਟਿੱਪਣੀ ਦਿੱਤੀ ਸੀਗੀ, ਕਮੈਂਟ ਕੀਤੇ ਸੀ?
ਹਾਂਜੀ, ਕਹਿੰਦੇ ਸੀ, ਕਹਿੰਦੇ ਵੀ ਮਤਲਬ ਬੇਟੀਆਂ ਹੋਈਆਂ ਨੇ ਇਦਾਂ। ਮੈਂ ਫਿਰ ਕਿਹਾ, ਮੈਂ ਕਿਹਾ ਜੇ ਮਾ- ਜੋ ਮਾਂ ਮਹਾਰਾਜ ਨੂੰ ਮਨਜ਼ੂਰ ਵਾ ਉਹੀ ਮਿਲਣਾ ਵਾ। ਹੁਣ ਕੋਈ ਨੇ ਮਹਾਰਾਜ ਨੇ ਦੇਤੀਆਂ ਨੇ ਸਾਨੂੰ ਇਹੀ, ਸਾਨੂੰ ਅਸੀਂ ਇਹਨਾਂ 'ਚ ਮੁੰਡੇ ਦੇਖਦੇ ਹਾਂ ਅਸੀਂ।
ਕੀ ਬਾਤ।
ਸਾਨੂੰ ਮੁੰਡੇ ਹੀ ਆ ਸਾਨੂੰ ਇਹ। ਸਾਨੂੰ ਕੋਈ ਸਾਨੂੰ ਇਦਾਂ ਦਾ ਨਹੀਂ ਹੈਗਾ ਵੀ ਇਹ 'ਚ ਕੁੜੀਆਂ ਜਾਂ ਕੀ ਗੱਲ ਆ, ਅਸੀਂ ਮੁੰਡੇ ਹੀ ਸਮਝਦੇ ਹਾਂ।
ਤੇ।